ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਕੱਲ੍ਹ ਬਾਬਾ ਸਾਦੀ ਸਿੰਘ ਜੀ ਦੀ ਜਿਹੜੀ ਬਰਸੀ ਹੈ, 38ਵੀਂ ਬਰਸੀ ਹੈ ਜਿਹੜੀ ਮਨਾਈ ਜਾ ਰਹੀ ਹੈ ਬੜੀ ਹੀ ਧੂਮਧਾਮ ਦੇ ਨਾਲ। ਕੀ ਵੇਰਵਾ ਰਹੇਗਾ? ਸਾਡੇ ਵਿੱਚ ਬਾਬਾ ਅਵਤਾਰ ਸਿੰਘ ਜੀ ਵਿਸ਼ੇਸ਼ ਤੌਰ ਤੇ ਮੌਜੂਦ ਹੈ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਿੱਚ ਫਤਿਹ ਜੀ।
ਤੇ ਬਾਬਾ ਜੀ, ਕੱਲ੍ਹ ਦੀ ਜਿਹੜੀ ਬਰਸੀ ਦਾ ਜਿਹੜਾ ਰੂਪਰੇਖਾ ਸੰਗਤਾਂ ਨੂੰ ਦੱਸੋ।
ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀਆਂ ਹੀ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਨ੍ਹਾਂ ਮਹਾਂਪੁਰਸ਼ਾਂ ਜੀ ਦਾ ਆਪ ਜੀ ਨੇ ਨਾਮ ਲਿੱਤਾ, ਬਾਬਾ ਸ਼ਾਦੀ ਸਿੰਘ ਜੀ ਦਾ, ਉਹਨਾਂ ਨੇ ਇਸ ਸਥਾਨ ਨੂੰ 1962 ਦੇ ਵਿੱਚ ਆਬਾਦ ਕੀਤਾ। ਸੰਤ ਭਗਤ ਸਿੰਘ ਜੀ, ਜਿਨ੍ਹਾਂ ਦਾ ਕਿ ਪਿੰਡ ਜੇਤੇਵਾਲੀ ਜਲੰਧਰ ਦੇ ਨੇੜੇ ਸੀ, 1962 ਦੇ ਵਿੱਚ ਉਹ ਇਸ ਸਥਾਨ 'ਤੇ ਆਏ। ਆ ਕੇ ਉਹਨਾਂ ਨੇ ਬਾਬਾ ਸ਼ਾਦੀ ਸਿੰਘ, ਜੋ ਕਿ ਆਪਣੇ ਪਿੰਡ ਹੀ ਫੌਜ ਵਿੱਚੋਂ ਰਿਜ਼ਰਵ ਆ ਕੇ ਰਹਿ ਰਹੇ ਸਨ, ਅਤੇ ਉਹਨਾਂ ਨੂੰ ਬੁਲਾਇਆ ਗਿਆ ਕਿ ਤੁਸੀਂ ਇਸ ਸਥਾਨ ਨੂੰ ਆਬਾਦ ਕਰੋ, ਇੱਥੇ ਬੜੀਆਂ ਰੌਣਕਾਂ ਲੱਗਣੀਆਂ, ਇੱਥੇ ਬੜਾ ਕੁਛ ਬਣਨਾ। ਆਪਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕਹਿ ਦਈਏ ਵੀ ਇੱਥੇ ਕੁਛ ਬਣਨਾ, ਕਿਉਂਕਿ ਮਸ਼ੀਨਰੀ ਯੁੱਗ ਆ, ਰਾਤੋਂ ਰਾਤ ਬੜਾ ਕੁਛ ਹੋ ਜਾਂਦਾ। 62 ਵਿੱਚ ਤਕਰੀਬਨ ਸਾਈਕਲ ਵੀ ਨਹੀਂ ਹੁੰਦਾ ਸੀ ਕਿਸੇ ਕੋਲ। 65 ਦੀ ਜਦੋਂ ਲੜਾਈ ਲੱਗੀ, ਸਾਡੇ ਪਿੰਡ ਦੇ ਵਿੱਚ ਖਬਰਾਂ ਸੁਣਨ ਦੇ ਲਈ ਐਡੇ ਪਿੰਡ ਦੇ ਵਿੱਚ ਦੋ ਰੇਡੀਓ ਤੇ ਇਸ ਕਰਕੇ ਬਾਹਰ ਦੇ ਵਿੱਚ ਗੱਲ ਕਹਿ ਦੇਣੀ ਕਿ ਇੱਥੇ ਬੜੀਆਂ ਰੌਣਕਾਂ ਹੋਣੀਆਂ, ਕੁਛ ਹੋਣਾ, ਬੜੀ ਅਜੀਬ ਜਿਹੀ ਗੱਲ ਲੱਗ ਰਹੀ ਸੀ। ਪਰ ਬਾਬਾ ਸ਼ਾਦੀ ਸਿੰਘ ਨੂੰ ਬਿਠਾ ਲਿਆ ਗਿਆ। ਉਹਨਾਂ ਨੇ ਜਿਹੜੀ ਹੁਣ ਵੀ ਪੁਰਾਤਨ ਛੰਨ ਹੈ, ਜਿੱਥੇ ਲੱਕੜ ਦਾ ਫਿਰ ਗੁਰਦੁਆਰਾ ਬਣਾਇਆ ਗਿਆ, ਬਾਬਾ ਸ਼ਾਦੀ ਸਿੰਘ ਨੇ ਬਣਾਇਆ, ਕਿ ਉਸ ਟਾਈਮ ਦੇ ਸਾਧਨ ਨਹੀਂ ਸੀ ਇੰਨੇ। ਅਤੇ ਉਸ ਜਗ੍ਹਾ 'ਤੇ ਬਾਬਾ ਸ਼ਾਦੀ ਸਿੰਘ ਲਈ ਛੰਨ ਬੰਨ੍ਹੀ ਗਈ ਸੰਤ ਭਗਤ ਸਿੰਘ ਜੀ ਨੇ, ਅਤੇ ਬਾਬਾ ਸ਼ਾਦੀ ਸਿੰਘ ਜੀ ਬੈਠੇ। ਸੋ ਬਾਬਾ ਸ਼ਾਦੀ ਸਿੰਘ ਦਾ ਜਿਹੜਾ ਜੀਵਨ ਸੀ, ਉਹ ਬਹੁਤ ਹੀ ਸਾਦਗੀ ਵਾਲਾ, ਭਗਤੀ ਵਾਲਾ ਅਤੇ ਸੇਵਾ ਭਾਵ ਵਾਲਾ ਸੀ। ਅੱਜ ਦੇ ਸਮੇਂ 'ਚ ਸੇਵਾ ਕਰਨੀ ਬੜੀਆਂ ਸੌਖੀਆਂ, ਬੜੇ ਸਾਧਨ ਆ। ਹੁਣ ਤੁਹਾਨੂੰ ਬਾਬਾ ਸ਼ਾਦੀ ਸਿੰਘ ਦੇ ਜੇ ਮੈਂ ਪਿਛਲਾ ਪਿਛੋਕੜ ਲੈ ਕੇ ਚੱਲਾਂ, ਤੁਸੀਂ ਹੈਰਾਨ ਮੰਨ ਜਾਓਗੇ। 1936 ਦੇ ਵਿੱਚ ਕੇਸਗੜ੍ਹ ਸਾਹਿਬ ਦੀ, ਅਨੰਦਪੁਰ ਸਾਹਿਬ ਦੀ ਸੇਵਾ ਸ਼ੁਰੂ ਹੋਈ। ਬਾਬਾ ਜਵਾਲਾ ਸਿੰਘ ਨੂੰ ਇਹ ਸੇਵਾ ਸੌਂਪੀ ਗਈ। ਉਹਨਾਂ ਨੇ ਸੰਤ ਕਰਤਾਰ ਸਿੰਘ ਜੀ, ਜੋ ਕਿ ਜਲੰਧਰ ਦੇ ਨੇੜੇ ਉਹਨਾਂ ਦਾ ਪਿੰਡ ਸੀ, ਉਹਨਾਂ ਨੂੰ ਇਹ ਸੇਵਾ ਸੌਂਪੀ ਗਈ ਅਤੇ ਬਾਬਾ ਸ਼ਾਦੀ ਸਿੰਘ ਦੀ ਲੰਗਰ ਦੀ ਡਿਊਟੀ ਲੱਗੀ, ਬਾਬਾ ਜਵਾਲਾ ਸਿੰਘ ਨੇ ਲਾਈ। ਉਹਨਾਂ ਨੇ ਇਸ ਇਲਾਕੇ ਦੇ ਵਿੱਚੋਂ ਰੋਜ਼ ਦੇ ਰੋਜ਼ ਦੁੱਧ, ਪ੍ਰਸ਼ਾਦੇ, ਹੋਰ ਜੋ ਕਿਸੇ ਨੇ ਗੁੜ, ਸਬਜ਼ੀ ਕੁਝ ਵੀ ਦੇ ਦਿੱਤਾ, ਉਹ ਇਕੱਠੇ ਕਰਨੇ, ਰੋਜ਼ ਦੀ ਰੋਜ਼ ਅਨੰਦਪੁਰ ਸਾਹਿਬ ਪਹੁੰਚਾਉਣੇ। ਉਦੋਂ ਤਕਰੀਬਨ ਬਹੁਤੀਆਂ ਨਦੀਆਂ 'ਤੇ ਪੁਲ ਵੀ ਨਹੀਂ ਸਨ, ਸੜਕ ਦੀ ਹਾਲਤ ਵੀ ਬੜੀ ਮਾੜੀ ਸੀ। ਸਿੰਡੀਕੇਟ ਦੀ ਬੱਸ ਚੱਲਦੀ ਹੁੰਦੀ ਸੀ, ਕਈ ਵਾਰ ਉਹਦੇ 'ਤੇ ਪਹੁੰਚਾਉਣਾ, ਕਈ ਵਾਰ ਰੇਲ ਗੱਡੀ 'ਤੇ ਪਹੁੰਚਾਉਣਾ, ਕਈ ਵਾਰ ਸਾਈਕਲਾਂ 'ਤੇ ਲੈ ਕੇ ਜਾਣਾ। ਭਾਵੇਂ ਮੀਂਹ ਪਵੇ, ਭਾਵੇਂ ਹਨੇਰੀ ਚੱਲੇ, ਰੋਜ਼ ਦੇ ਰੋਜ਼ ਪ੍ਰਸ਼ਾਦੇ ਇਕੱਠੇ ਕਰਨੇ ਬੜੀ ਔਖੀ ਆ। ਘਰ ਦੇ ਵਿੱਚ ਜੇ ਆਪਾਂ ਕਹੀਏ ਨਾ ਵੀ ਦੀਵਾ ਵੀ ਰੋਜ਼ ਬਾਲ ਦੇਵੇ ਬੰਦਾ, ਉਹ ਤੋਂ ਵੀ ਕੰਨੀ ਕਤਰਾਉਣ ਲੱਗ ਜਾਂਦਾ ਵੀ ਰੋਜ਼ੇ ਬਾਲਣਾ ਪੈਣਾ, ਉਦੋਂ ਵੀ ਬੰਦਾ ਅਣਗਹਿਲੀ ਕਰ ਲੈਂਦਾ। ਪਰ ਬਾਬਾ ਸ਼ਾਦੀ ਸਿੰਘ ਨੇ ਸਾਲਾਂ ਬੱਧੀ ਕੇਸਗੜ੍ਹ ਸਾਹਿਬ ਪ੍ਰਸ਼ਾਦੇ ਦੁੱਧ ਪਹੁੰਚਾਉਂਦੇ ਰਹੇ। ਉਹ ਸੇਵਾ ਦਾ ਫਿਰ ਜੋ ਸੀ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਅਸ਼ੀਰਵਾਦ ਸੇਵਾ ਦਾ ਮਿਲਿਆ, ਉਹ ਸੇਵਾ ਫਲੀ। ਫਿਰ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਨਾਲ ਇਸ ਸਥਾਨ 'ਤੇ ਬੈਠੇ। ਸੋ ਬਾਬਾ ਸ਼ਾਦੀ ਸਿੰਘ ਨੂੰ ਮਹਾਰਾਜ ਨੇ ਤਕਰੀਬਨ ਜਦੋਂ ਫੌਜ ਵਿੱਚ ਸਨ ਬਗਦਾਦ ਦੇ ਵਿੱਚ, ਉਦੋਂ ਉਹਨਾਂ ਨੂੰ ਇਹ ਗੱਲ ਦਿਖਾ ਦਿੱਤੀ ਸੀ ਸੈਕਿੰਡ ਵਰਲਡ ਵਾਰ ਦੇ ਵਿੱਚ ਕਿ ਤੁਹਾਡੀ ਡਿਊਟੀ ਇੱਥੇ ਲੱਗਣੀ ਹੈ। ਸੋ ਇਸ ਕਰਕੇ ਬਾਬਾ ਸ਼ਾਦੀ ਸਿੰਘ ਜੀ ਨੇ ਫਿਰ ਫੌਜ ਵਿੱਚੋਂ ਰਿਜ਼ਰਵ ਆ ਕੇ ਇਹ ਸਾਰੀਆਂ ਘਾਲਣਾਂ ਘਾਲੀਆਂ। ਸੋ 1987 ਦੇ ਵਿੱਚ ਉਹ ਫਿਰ ਇਸ ਸੰਸਾਰ ਤੋਂ ਕੂਚ ਕਰ ਗਏ। ਬੜੀ ਸਾਦਗੀ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਲੋਕਾਂ ਦਾ ਇੱਕ ਇੱਕ ਪੈਸੇ ਨੂੰ ਵਧੀਆ ਢੰਗ ਦੇ ਨਾਲ ਲਾਉਂਦੇ ਹੋਏ ਉਸ ਟਾਈਮ ਦੇ ਵਿੱਚ ਇੱਥੇ ਜੰਗਲ ਦੇ ਵਿੱਚ ਮੰਗਲ ਕੀਤਾ, ਕਿਉਂਕਿ ਜਿੱਥੇ ਆਪਾਂ ਹੁਣ ਦੇਖਦੇ ਹਾਂ ਲੰਗਰ ਹਾਲ ਬਣਿਆ, ਇੱਥੇ ਬਹੁਤ ਡੂੰਘੀ ਖੱਡ ਹੁੰਦੀ ਸੀ। ਅਤੇ ਜੋ ਤੁਸੀਂ ਦੇਖਦੇ ਆ ਸਾਹਮਣੇ ਸੜਕ ਬਣੀ ਹੈ ਨਵੀਂ, ਡਿਉਢੀ ਬਣੀ ਹੈ, ਡਿਉਢੀ ਜਿੰਨੀ ਉੱਚੀ ਪਹਾੜੀ ਹੁੰਦੀ ਸੀ।
ਚਾਰੇ ਪਾਸੇ ਖੱਡਾਂ ਹੁੰਦੀਆਂ ਸਨ, ਦਰਿਆ ਵੀ ਨਾਲ ਖਹਿ ਕੇ ਲੰਘਦਾ ਸੀ। ਸੋ ਉਹਨਾਂ ਦੇ ਬਚਨਾਂ ਦੇ ਨਾਲ, ਉਹਨਾਂ ਦੀ ਘਾਲਣਾ ਦੇ ਨਾਲ ਅੱਜ 24 ਘੰਟੇ ਲੰਗਰ, ਭਾਵੇਂ ਕੋਈ ਗਰੀਬ ਆਵੇ, ਭਾਵੇਂ ਕੋਈ ਅਮੀਰ ਆਵੇ, ਉਹਨਾਂ ਨੇ ਉਸ ਟਾਈਮ ਤੋਂ ਹੀ ਜਦੋਂ ਇਹ ਸ਼ੁਰੂ ਹੋਇਆ ਕਾਰਜ, ਲੰਗਰ ਨੂੰ ਬੜੀ ਮਹਾਨਤਾ ਦਿੱਤੀ। ਉਹ ਕਹਿੰਦੇ ਸੀ ਵੀ ਕਾਹੇ ਚਾਵੇਂ ਕੋਈ ਚਾਰ ਇੱਟਾਂ ਘੱਟ ਲੱਗ ਜਾਣ, ਪਰ ਕੋਈ ਲੰਗਰ ਤੋਂ ਭੁੱਖਾ ਨਾ ਜਾਵੇ। ਕਿਸੇ ਨੇ ਤੁਹਾਡਾ ਇਮਾਰਤ ਬਣੀ ਨਹੀਂ ਦੇਖਣੀ, ਕਿਸੇ ਨੇ ਤੁਹਾਡਾ ਹੋਰ ਕੁਝ ਨਹੀਂ ਦੇਖਣਾ। ਉਹਨਾਂ ਨੇ ਇਹੀ ਦੇਖਣਾ ਕਿ ਜਿਸ ਕਿਸੇ ਨੂੰ ਭੁੱਖ ਲੱਗੀ ਹੋਵੇ ਕਿ ਇੱਥੇ ਲੰਗਰ ਹੈ ਜਾਂ ਨਹੀਂ ਹੈ। ਇਸ ਕਰਕੇ ਲੰਗਰ ਨੂੰ ਉਹਨਾਂ ਨੇ ਬਹੁਤ ਵੱਡਾ ਪ੍ਰੈਫਰੈਂਸ ਦਿੱਤਾ ਅਤੇ ਰਾਤ ਨੂੰ ਵੀ ਉਹਨਾਂ ਨੇ ਪ੍ਰਸ਼ਾਦੇ ਰੱਖਣੇ ਉਸ ਟਾਈਮ ਦੇ ਵਿੱਚ ਵੀ, ਵੀ ਕੋਈ ਭੁੱਖਾ ਨਾ ਜਾਵੇ। ਸੋ ਆਪਣੀ ਕੀਤੀ ਜੋ ਬਚਨ ਸੀ ਉਹਨਾਂ ਨੂੰ ਨਿਭਾਉਂਦੇ ਹੋਏ ਉਸੇ ਤਰ੍ਹਾਂ ਫਿਰ ਬਾਬਾ ਖੁਸ਼ਹਾਲ ਸਿੰਘ ਜੀ ਨੇ ਵੀ ਉਸੇ ਪ੍ਰਥਾ ਨੂੰ ਅੱਗੇ ਤੋਰੀ ਰੱਖਿਆ। ਦਾਸ ਵੀ ਗੁਰਦੁਆਰਾ ਪਰਿਵਾਰ ਛੋੜਾ ਸਦਾਬਰ ਤੋਂ 1998 ਦੇ ਵਿੱਚ ਇੱਥੇ ਆਇਆ। ਸੋ ਦਾਸ 'ਤੇ ਵੀ ਮਹਾਰਾਜ ਨੇ ਕਿਰਪਾ ਕੀਤੀ। ਸੋ ਬਾਬਾ ਜੀ ਦੇ ਜਵਾਲਾ ਸਿੰਘ ਦੇ ਨਾਲ, ਦਸ਼ਮੇਸ਼ ਪਿਤਾ ਹੁਕਮਾਂ ਦੇ ਨਾਲ ਸੇਵਾ ਨਿਭਾ ਰਹੇ ਹਾਂ। ਸੋ ਇਸ ਸਥਾਨ 'ਤੇ ਨਾ ਤਾਂ ਕੋਈ ਇਸ਼ਤਿਹਾਰ ਛਾਪਿਆ ਜਾਂਦਾ, ਨਾ ਹੀ ਕੋਈ ਹੋਰ ਬਹੁਤੇ ਬੈਨਰ ਕੋਈ ਲਾਏ ਜਾਂਦੇ ਹਨ। ਸੋ ਸਾਰਿਆਂ ਨੂੰ ਪਤਾ ਹੈ ਕਿ 21 ਫਰਵਰੀ ਨੂੰ ਬਾਬਾ ਸ਼ਾਦੀ ਸਿੰਘ ਜੀ ਦੀ ਜੋ ਬਰਸੀ ਹੈ ਉਹ ਮਨਾਈ ਜਾਂਦੀ ਹੈ। ਸੋ ਉਹਨਾਂ ਦੀ ਘਾਲਣਾ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਪ੍ਰਫੁੱਲਤ ਹੈ। ਭਾਵੇਂ ਕੋਈ ਕਰੋਨਾ ਦੀ ਗੱਲ ਚੱਲੀ, ਭਾਵੇਂ ਹੜ੍ਹਾਂ ਦੀ ਗੱਲ ਚੱਲੀ, ਭਾਵੇਂ ਕਿਸੇ ਹੋਰ ਆਫਤਾਂ ਦੀ ਗੱਲ ਚੱਲੀ, ਭਾਵੇਂ ਦਿੱਲੀ ਮੋਰਚੇ ਦੀ ਗੱਲ ਚੱਲੀ, ਸੋ ਇਸ ਸਥਾਨ ਵੱਲੋਂ ਉਹਨਾਂ ਦਾ ਬੀਜਿਆ ਬੀਜ ਲੰਗਰ ਇਲਾਕੇ ਵਿੱਚ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਗਿਆ। ਹੋਰ ਵੀ ਜੋ ਲੋੜਾਂ ਸਨ, ਸਮਾਜ ਦੀਆਂ ਮੁੱਢਲੀਆਂ ਲੋੜਾਂ ਸਨ ਲੋਕਾਂ ਦੀਆਂ, ਉਹ ਵੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਕੀਤੀ ਵੀ ਗਈ ਹੈ। ਸੋ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ, ਹੋਰ ਵੀ ਉਹਨਾਂ ਦੇ ਜੀਵਨ ਬਾਰੇ ਬਹੁਤ ਕੁਛ ਹੈ ਬਾਬਾ ਸ਼ਾਦੀ ਸਿੰਘ ਬਾਰੇ, ਉਹਨਾਂ ਦੀ ਨਿਮਰਤਾ, ਉਹਨਾਂ ਦੀ ਸ਼ਾਂਤੀ, ਉਹਨਾਂ ਦੇ ਭਜਨ ਬੰਦਗੀ ਅਤੇ ਕੀਤਾ ਬਚਨ ਜੋ ਕਹਿ ਦਿੱਤਾ ਕਿਸੇ ਨੂੰ ਪੂਰਾ ਹੋ ਜਾਣਾ। ਸੋ ਉਹ ਸਾਹਮਣੇ ਨਹੀਂ ਆਏ ਲੋਕਾਂ ਦੇ ਬਹੁਤੇ, ਕਿ ਉਸ ਟਾਈਮ ਨਾ ਤਾਂ ਕੋਈ ਮੀਡੀਆ ਸੀ, ਬਾਕੀ ਆਮ ਵੀ ਉਹ ਬੜਾ ਸਾਦਗੀ ਵਿੱਚ ਰਹੇ, ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਕਿ ਬਾਬਾ ਜੀ ਇਸ ਸਥਾਨ 'ਤੇ ਲੋਕਾਂ ਦੇ ਵਿੱਚ ਰਲ ਮਿਲ ਕੇ ਹੱਥੀਂ ਸੇਵਾ ਕਰਨੀ, ਪੱਠੇ ਵੀ ਵੱਢਣੇ, ਸੜਕ ਵੀ ਉਹਨਾਂ ਨੇ ਆਪ ਪੁਰਾਣੀ ਬਣਾਈ। ਜਵਾਲਾ ਸਿੰਘ ਨੇ ਬਖਸ਼ਿਸ਼ ਕੀਤੀ ਉਹਨਾਂ 'ਤੇ। ਹੋਲੇ ਮਹੱਲੇ ਅਨੰਦਪੁਰ ਸਾਹਿਬ ਵਿਖੇ ਹੁਣ ਤਾਂ ਲੰਗਰ ਬਹੁਤ ਆ, ਹੁਣ ਤਾਂ ਲੋਕ ਲੰਗਰ ਨਹੀਂ ਖਾਂਦੇ, ਸਵਾਦ ਦੇਖਦੇ ਵੀ ਇਹ ਲੰਗਰ 'ਚ ਕਿਆ ਬਣਿਆ।
ਜੀ।
ਉਦੋਂ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਕੁਝ ਗਿਣਤੀਆਂ ਦੇ ਲੰਗਰ ਹੁੰਦੇ ਸਨ। ਲੋਕਾਂ ਨੇ ਲਾਈਨਾਂ ਵਿੱਚ ਖੜ੍ਹ ਖੜ੍ਹ ਕੇ ਘੰਟਿਆਂ ਬੱਧੀ ਲੰਗਰ ਪ੍ਰਾਪਤ ਕਰਨਾ। ਬਾਬਾ ਜਵਾਲਾ ਸਿੰਘ ਨੇ ਡਿਊਟੀ ਲਾਈ ਉਸ ਟਾਈਮ ਦੇ ਵਿੱਚ, ਦੇਖ ਲਓ ਕਿੰਨੀ ਪੁਰਾਣੀ ਗੱਲ ਆ। ਗੱਡਿਆਂ ਦੇ ਉੱਤੇ ਲੰਗਰ ਦਾ ਸਮਾਨ ਲੈ ਕੇ ਜਾਣਾ, ਬੈਲ ਗੱਡੀਆਂ 'ਤੇ, ਅਤੇ ਫਤਿਹਗੜ੍ਹ ਸਾਹਿਬ ਹਫ਼ਤਾ ਭਰ ਲੰਗਰ ਲਾਉਣਾ, ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲੇ 'ਤੇ ਦੁਸਹਿਰੇ ਲੰਗਰ ਲਾਉਣਾ, ਅਨੰਦਪੁਰ ਸਾਹਿਬ ਲਾਉਣਾ, ਅਤੇ ਉਹਨਾਂ ਦੀ ਕੀਤੀ ਕਮਾਈ ਫਿਰ ਅੱਗੇ ਜੋ ਪ੍ਰਫੁੱਲਤ ਹੋਈ। ਹਜ਼ੂਰ ਸਾਹਿਬ ਵੀ 2008 ਤੋਂ ਲੈ ਕੇ ਲੰਗਰ ਮਹਾਰਾਜ ਦੇ ਪ੍ਰਕਾਸ਼ ਦਿਹਾੜੇ 'ਤੇ ਸ਼ੁਰੂ ਹੋ ਗਿਆ। ਉਹਨਾਂ ਦੀ ਕੀਤੀ ਜੋ ਅਨੰਦਪੁਰ ਸਾਹਿਬ ਕਮਾਈ ਸੀ, ਲੰਗਰ ਦੀ ਸੇਵਾ ਕੀਤੀ ਸੀ, ਉਹਦੇ ਹੀ ਖੁਸ਼ ਹੋ ਕੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਦਾਸਾਂ ਨੂੰ ਭੋਰਾ ਸਾਹਿਬ ਦੀ ਜੋ 15 ਦੇ ਵਿੱਚ 350 ਸਾਲਾ ਮਨਾਇਆ ਗਿਆ ਸੀ, ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲਾਂ ਦੀ ਜੋ ਸੇਵਾ ਸੀ ਉਹ ਬਖਸ਼ਿਸ਼ ਪ੍ਰਾਪਤ ਹੋਈ, ਜੋ ਕਿ ਬਾਖੂਬੀ ਦੇ ਨਾਲ ਮਹਾਰਾਜ ਨੇ ਕਿਰਪਾ ਕਰਕੇ ਹੱਥ ਰੱਖ ਕੇ ਵਧੀਆ ਢੰਗ ਦੇ ਨਾਲ ਨੇਪਰੇ ਚੜ੍ਹਾਈ। ਸੋ ਉੱਥੇ ਵੀ ਤਿੰਨ ਲੰਗਰ ਮਹਾਰਾਜ ਨੇ ਬਖਸ਼ਿਸ਼ ਕੀਤੇ। ਪਹਿਲਾ ਲੰਗਰ ਜਦੋਂ 19 ਜੂਨ 1665 ਨੂੰ ਮਹਾਰਾਜ ਨੇ ਅਨੰਦਪੁਰ ਸਾਹਿਬ ਵਸਾਇਆ ਮੋੜੀ ਗੱਡੀ, ਉਸ ਦੇ ਸੰਬੰਧ ਵਿੱਚ ਰਾਤ ਨੂੰ ਲਾਇਆ ਜਾਂਦਾ। ਦੂਸਰਾ ਗੁਰੂ ਸਾਹਿਬ ਦਾ ਜਦੋਂ ਵਿਆਹ ਪੁਰਬ ਹੁੰਦਾ, ਰੱਜ ਕੇ ਮਠਿਆਈਆਂ ਸੰਗਤਾਂ ਲਈ ਬਣਾਈਆਂ ਜਾਂਦੀਆਂ। 2 ਦਿਨ ਲੰਗਰ ਲਾਇਆ ਜਾਂਦਾ, ਇੱਕ ਦਿਨ ਪਹਿਲਾਂ, ਇੱਕ ਦਿਨ ਜਦੋਂ ਨਗਰ ਕੀਰਤਨ ਬਰਾਤ ਰੂਪ ਵਿੱਚ ਜਾਂਦਾ, ਅਤੇ ਇੱਕ ਫਿਰ ਜੋ ਲੰਗਰ ਹੈ ਉਹ ਵਿਸਾਖੀ ਨੂੰ ਲਾਇਆ ਜਾਂਦਾ, ਕਿਉਂਕਿ ਹੋਲੇ ਨੂੰ ਲੰਗਰ ਬੜੇ ਹੁੰਦੇ ਆ, ਵਿਸਾਖੀ ਨੂੰ ਬੜੇ ਘੱਟ ਹੁੰਦੇ, ਇਸ ਕਰਕੇ ਵਿਸਾਖੀ ਲਾਇਆ ਜਾਂਦਾ। ਸੋ ਇਹ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ। ਸੋ ਮੈਂ ਆਪਣੇ ਵੱਲੋਂ, ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ, ਸਮੁੱਚੇ ਸੇਵਾਦਾਰਾਂ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪ ਸਾਰੇ ਹੁੰਮ ਹੁਮਾ ਕੇ ਅਸਥਾਨ 'ਤੇ ਕੱਲ੍ਹ ਨੂੰ ਦਰਸ਼ਨ ਕਰੋ। ਗੁਰੂ ਕੇ ਦੀਵਾਨ ਲੱਗਣਗੇ, ਦੀਵਾਨਾਂ ਵਿੱਚ ਹਾਜ਼ਰੀ ਭਰੋ।
ਬਾਬਾ ਜੀ, ਦੀਵਾਨ ਦਾ ਟਾਈਮ ਦੱਸ ਦਿਓ ਜੀ ਜ਼ਰੂਰ।
ਦੀਵਾਨ ਤਾਂ ਜੀ ਸਵੇਰੇ 9:30 ਵਜੇ ਉੱਪਰ ਭੋਗ ਪੈ ਜਾਣੇ, ਉਹ ਤੋਂ ਬਾਅਦ ਰਾਤ ਸਮਾਪਤੀ ਤੱਕ ਤਕਰੀਬਨ ਸਾਰਾ ਦਿਨ ਕੀਰਤਨ ਕਥਾ ਚੱਲਦੀ ਰਹਿਣੀ ਆ। 9:30 ਵਜੇ ਉੱਪਰ ਭੋਗ ਪੈ ਜਾਣੇ, ਉਹ ਤੋਂ ਬਾਅਦ ਸਾਰਾ ਦਿਨ ਚੱਲਦਾ ਰਹਿਣੇ ਆ। ਇਸ ਕਰਕੇ ਮੈਂ ਸਾਰਿਆਂ ਦਾ, ਇਲਾਕੇ ਨਿਵਾਸੀਆਂ ਦਾ, ਹੋਰ ਦੇਸ਼ਾਂ ਵਿੱਚ ਸੰਗਤਾਂ ਦਾ ਵੀ ਬੜਾ ਰਿਣੀ ਹਾਂ ਕਿ ਹਰ ਪ੍ਰਕਾਰ ਦੀ ਸਥਾਨ 'ਤੇ ਲੋਕ ਮਦਦ ਕਰਦੇ ਹਨ, ਸਹਾਇਤਾ ਕਰਦੇ ਹਨ, ਕਿਉਂਕਿ ਜੋ ਐਡੇ ਵੱਡੇ ਕਾਰਜ ਹਨ ਉਹ ਲੋਕਾਂ ਦੇ, ਸੰਗਤਾਂ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਹਨ। ਸੋ ਪਹਿਲਾਂ ਕੀਤੇ ਸਹਿਯੋਗ ਲਈ ਵੀ ਧੰਨਵਾਦ, ਅੱਗੇ ਲਈ ਸਹਿਯੋਗ ਲਈ ਵੀ ਆਸਵੰਦ ਹੋਏ ਧੰਨਵਾਦ। ਸੋ ਮੈਂ ਆਪਣੇ ਵੱਲੋਂ, ਬਾਬਾ ਜੀ ਵੱਲੋਂ, ਸੇਵਾਦਾਰਾਂ ਵੱਲੋਂ ਜੀ ਸਟਾਰ ਟੈਲੀਵਿਜ਼ਨ ਦਾ ਵੀ ਰਿਣੀ ਹਾਂ, ਜਿਨ੍ਹਾਂ ਨੇ ਕਿ ਕਰੋਨਾ ਕਾਲ ਦੇ ਵਿੱਚ ਜਦੋਂ ਲੋਕ ਡਰਦੇ ਸਨ ਆਪਣੇ ਪੁੱਤਰ ਧੀ ਨੂੰ ਵੀ ਦਰਸ਼ਨ ਦੇਖਣ ਤੋਂ ਮਨ੍ਹਾ ਕਰਦੇ ਸੀ ਵੀ ਇਹਨੂੰ ਲੈ ਜਾਓ ਸਿੱਧਾ ਹੀ ਸ਼ਮਸ਼ਾਨ ਘਾਟ ਦੇ ਵਿੱਚ। ਉਸ ਟਾਈਮ ਦੇ ਵਿੱਚ ਜਿੱਥੇ ਇਸ ਸਥਾਨ ਵੱਲੋਂ ਘਾਲਣਾ ਕਰ ਲਈ ਗਈ, ਉੱਥੇ ਜੀ ਸਟਾਰ ਵੱਲੋਂ ਵੀ ਸਾਰੀ ਜੋ ਕਵਰੇਜ ਤੇ ਕਰਕੇ ਲੋਕਾਂ ਤੱਕ ਪਹੁੰਚਾਈ ਗਈ, ਹੜ੍ਹਾਂ ਵਿੱਚ ਵੀ ਪਹੁੰਚਾਈ ਗਈ, ਦਿੱਲੀ ਮੋਰਚੇ 'ਚ ਪਹੁੰਚਾਈ ਗਈ। ਸੋ ਹੋਰ ਕਾਰਜਾਂ ਦੇ ਵਿੱਚ ਵੀ ਜੀ ਸਟਾਰ ਸਾਥ ਦੇ ਰਿਹਾ। ਸੋ ਮਹਾਰਾਜ ਇਸ ਨੂੰ ਹੋਰ ਤਰੱਕੀਆਂ ਜੋ ਹੈ ਬਲ ਉਦਮ ਬਖਸ਼ੇ ਤਾਂ ਕਿ ਇਹ ਸਿੱਖ ਸੰਗਤਾਂ ਦੀ ਭਰਪੂਰ ਸੇਵਾ ਕਰਦਾ ਰਹੇ। ਸੋ ਅੰਤ ਵਿੱਚ ਫੇਰ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਆਸ ਰੱਖਦੇ ਕਿ ਆਪ ਹੁੰਮ ਆ ਕੇ ਪਹੁੰਚੋਗੇ। ਦਾਸ ਵੱਲੋਂ ਤੇ ਸੰਤ ਬਾਬਾ ਬਖਸ਼ਿਆਲ ਸਿੰਘ ਜੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ ਨੇ ਬਹੁਤ ਹੀ ਵਿਸਤਾਰਪੂਰਵਕ ਦੇ ਨਾਲ ਬਾਬਾ ਸਾਦੀ ਸਿੰਘ ਜੀ ਦੇ ਜੀਵਨ ਬਾਰੇ ਵੀ ਤੁਹਾਨੂੰ ਝਲਕ ਦਿਖਾਈ ਹੈ ਔਰ ਇਸ ਸਥਾਨ ਬਾਰੇ ਵੀ ਦੱਸਿਆ ਵੀ ਜਿੱਥੇ ਆਪਣੇ ਇਲਾਕੇ ਦੇ ਵਿੱਚ ਜਿਹੜਾ ਗੁਰੂ ਦਾ ਲੰਗਰ ਔਰ ਉਸ ਤੋਂ ਇਲਾਵਾ ਅਨੇਕ ਪ੍ਰਕਾਰ ਦੀਆਂ ਹੋਰ ਸੇਵਾਵਾਂ ਵੀ ਜਿਹੜੀਆਂ ਦਿੱਤੀਆਂ ਜਾਂਦੀਆਂ ਉੱਥੇ, ਜਿਵੇਂ ਕਿ ਹਜੂਰ ਸਾਹਿਬ ਦੀ ਗੱਲ ਕੀਤੀ ਹੈ ਜਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਅੱਜ ਦੀ ਜਿਹੜੀ ਹੈ ਇਹ ਇੰਟਰਵਿਊ ਖਾਸ ਕਰਕੇ ਸੰਤ ਬਾਬਾ ਸਾਦੀ ਸਿੰਘ ਜੀ ਦੀ ਜਿਹੜੀ ਹੈ ਬਰਸੀ ਹੈ, 38ਵੀਂ ਜਿਹੜੀ ਬਰਸੀ ਹੈ, ਕੱਲ੍ਹ ਯਾਨੀ ਕਿ 21 ਫਰਵਰੀ 2025 ਨੂੰ ਜਿਹੜੀ ਇਹ ਬਹੁਤ ਹੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਔਰ ਸਵੇਰੇ 9:30 ਵਜੇ ਜਿਵੇਂ ਕਿ ਬਾਬਾ ਜੀ ਨੇ ਦੱਸਿਆ ਅਖੰਡ ਪਾਠ ਸਾਹਿਬ ਜੀ ਦੇ ਜਿਹੜੇ ਭੋਗ ਪੈ ਜਾਣਗੇ। ਉਸ ਤੋਂ ਬਾਅਦ ਬਹੁਤ ਹੀ ਉੱਚ ਕੋਟੀ ਦੇ ਰਾਗੀ ਢਾਡੀ ਔਰ ਕਥਾਵਾਚਕ ਜਿਹੜੇ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਤੁਸੀਂ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਤੁਸੀਂ ਜ਼ਰੂਰ ਨਤਮਸਤਕ ਹੋਵੋ। ਔਰ ਉਸ ਤੋਂ ਬਾਅਦ ਜੇ ਕੋਈ ਉਰੇ ਨਹੀਂ ਪਹੁੰਚ ਸਕਦਾ, ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਤੁਹਾਡੀ ਸੰਗਤ ਬੈਠੀ ਆ, ਕੱਲ੍ਹ ਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਜੀ ਸਟਾਰ ਟੀਮ ਵੱਲੋਂ ਸਾਨੂੰ ਸਾਰਾ ਇਹ ਪ੍ਰੋਗਰਾਮ ਲਾਈਵ ਦਿਖਾਇਆ ਜਾਊਗਾ ਤੇ ਤੁਸੀਂ ਉੱਥੇ ਵੀ ਆਨੰਦ ਮਾਣ ਜਾ ਸਕਦੇ ਹੋ। ਧੰਨਵਾਦ ਜੀ। ਕੈਮਰਾਮੈਨ ਰੋਬਿਨ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।